ਸਮੁੰਦਰ ਸਭ ਦੇ ਲਈ ਇੱਕ ਹੈ, ਪਰ ਕੁਝ ਉਸ ਦੇ ਵਿੱਚ ਮੋਤੀ ਲੱਭਦੇ ਨੇ, ਕੁਝ ਮੱਛੀਆਂ, ਕਈ ਸਿਰਫ ਪੈਰ ਹੀ ਗਿੱਲੇ ਕਰਦੇ ਨੇ, ਕੁਝ ਤਰਦੇ ਨੇ, ਕੁਝ ਲਹਿਰਾਂ ਦਾ ਆਨੰਦ ਉਠਾਉਂਦੇ ਨੇ ਤੇ ਕਈ ਡੁੱਬ ਵੀ ਜਾਂਦੇ ਨੇ। ਜ਼ਿੰਦਗੀ ਵੀ ਸਮੁੰਦਰ ਦੀ ਤਰ੍ਹਾਂ ਹੀ ਹੈ ਤੇ ਇਹ ਸਿਰਫ ਸਾਡੇ ਤੇ ਨਿਰਭਰ ਕਰਦਾ ਹੈ ਕਿ ਇਸ ਜੀਵਨ ਰੂਪੀ ਸਮੁੰਦਰ ਚੋਂ ਅਸੀਂ ਕੀ ਪਾਉਣਾ ਚਾਹੁੰਦੇ ਹਾਂ, ਅਸੀਂ ਕੀ ਲੱਭਣਾ ਹੈ। ਜਿਸ ਨੂੰ ਕੋਈ ਨਹੀਂ ਜਾਣਦਾ, ਉਸ ਨੂੰ ਰੱਬ ਜਾਣਦਾ ਹੈ। ਰਾਜ ਨੂੰ ਰਾਜ ਨਾ ਸਮਝੋ, ਉਹ ਸਭ ਜਾਣਦਾ ਹੈ। ਬਹੁਤ ਅਕਲਮੰਦ ਹੁੰਦਾ ਹੈ ਉਹ ਇਨਸਾਨ ਜੋ ਅੰਜਾਮ ਨੂੰ ਸੋਚ ਕੇ ਕੰਮ ਕਰੇ। ਜ਼ਿੰਦਗੀ ਤਾਂ ਸਸਤੀ ਹੀ ਹੁੰਦੀ ਹੈ, ਬਸ ਗੁਜ਼ਾਰਨ ਦੇ ਤਰੀਕੇ ਮਹਿੰਗੇ ਹੁੰਦੇ ਨੇ। ਉਹਨਾਂ ਦੇ ਕਰਜ਼ਦਾਰ ਤੇ ਵਫਾਦਾਰ ਹਮੇਸ਼ਾ ਰਹੋ ਜਿਨ੍ਹਾਂ ਨੇ ਬੁਰੇ ਵਕਤ ਵਿੱਚ ਤੁਹਾਡਾ ਸਾਥ ਦਿੱਤਾ ਹੋਵੇ। ਦੁਆ ਕਦੇ ਵੀ ਸਾਥ ਨਹੀਂ ਛੱਡਦੀ ਤੇ ਬਦਦੁਆ ਕਦੇ ਵੀ ਪਿੱਛਾ ਨਹੀਂ ਛੱਡਦੀ। ਜੇਕਰ ਤੁਹਾਡੇ ਤੋਂ ਕੋਈ ਕੁਝ ਮੰਗੇ ਤਾਂ ਦੇ ਦਿਆ ਕਰੋ। ਸ਼ੁਕਰ ਕਰੋ ਕਿ ਉਸ ਮਾਲਕ ਨੇ ਤੁਹਾਨੂੰ ਦੇਣ ਵਾਲਿਆਂ 'ਚ ਰੱਖਿਆ, ਮੰਗਣ ਵਾਲਿਆਂ 'ਚ ਨਹੀਂ। ਮਾਂ ਭਲਾ ਪੜ੍ਹੀ ਲਿਖੀ ਹੋਵੇ ਜਾਂ ਨਾ ਹੋਵੇ, ਪਰ ਸੰਸਾਰ ਦਾ ਦੁਰਲੱਭ ਤੇ ਮਹੱਤਵਪੂਰਨ ਗਿਆਨ ਸਾਨੂੰ ਮਾਂ ਤੋਂ ਹੀ ਮਿਲਦਾ ਹੈ। ਮਾਂ ਜੋ ਵੀ ਬਣਾਵੇ, ਉਸ ਨੂੰ ਬਿਨਾਂ ਨਖਰੇ ਕੀਤੇ ਖਾ ਲਿਆ ਕਰੋ, ਕਿਉਂਕਿ ਦੁਨੀਆ 'ਚ ਅਜਿਹੇ ਲੋਕ ਵੀ ਨੇ ਜਿਨ੍ਹਾਂ ਕੋਲ ਜਾਂ ਤਾਂ ਖਾਣਾ ਨਹੀਂ ਜਾਂ ਫਿਰ ਮਾਂ ਨਹੀਂ। ਜੀਵਨ 'ਚ ਤਕਲੀਫ ਸਿਰਫ ਉਹਨਾਂ ਨੂੰ ਆਉਂਦੀ ਹੈ ਜੋ ਹਮੇਸ਼ਾ ਜ਼ਿੰਮੇਵਾਰੀ ਉਠਾਉਣ ਨੂੰ ਤਿਆਰ ਰਹਿੰਦੇ ਨੇ, ਤੇ ਜ਼ਿੰਮੇਵਾਰੀ ਲੈਣ ਵਾਲੇ ਕਦੇ ਹਾਰਦੇ ਨਹੀਂ ਹੁੰਦੇ, ਜਾਂ ਤਾਂ ਉਹ ਜਿੱਤਦੇ ਨੇ ਜਾਂ ਫਿਰ ਸਿੱਖਦੇ ਨੇ। ਹਰ ਚੀਜ਼ ਉੱਥੇ ਹੀ ਮਿਲ ਸਕਦੀ ਹੈ ਜਿੱਥੇ ਉਹ ਗੁਆਚੀ ਹੈ, ਪਰ ਵਿਸ਼ਵਾਸ ਉੱਥੇ ਕਦੇ ਨਹੀਂ ਮਿਲ ਸਕਦਾ ਜਿੱਥੇ ਇੱਕ ਵਾਰ ਗਵਾਚ ਜਾਵੇ। ਧਨ, ਗਿਆਨ ਤੇ ਵਿਸ਼ਵਾਸ ਤਿੰਨੋਂ ਬਹੁਤ ਪੱਕੇ ਦੋਸਤ ਸੀ। ਤਿੰਨੋਂ ਹਮੇਸ਼ਾ ਨਾਲ-ਨਾਲ ਰਿਹਾ ਕਰਦੇ। ਇੱਕ ਵਕਤ ਇਹੋ ਜਿਹਾ ਵੀ ਆਇਆ ਕਿ ਤਿੰਨਾਂ ਨੂੰ ਵਿਛੜਨਾ ਪਿਆ। ਵਿਛੜਦੇ ਵਕਤ ਤਿੰਨਾਂ ਨੇ ਇੱਕ ਦੂਸਰੇ ਨੂੰ ਪੁੱਛਿਆ, ਦੋਸਤ, ਹੁਣ ਕਿੱਥੇ ਮਿਲਾਂਗੇ? ਧਨ ਨੇ ਜਵਾਬ ਦਿੱਤਾ, ਮੈਂ ਧਨਵਾਨ ਲੋਕਾਂ ਕੋਲ ਮਿਲਾਂਗਾ। ਗਿਆਨ ਨੇ ਕਿਹਾ, ਮੈਂ ਵਿਦਿਆਲਿਆਂ ਵਿੱਚ ਤੇ ਧਰਮ ਸਭਾਵਾਂ ਵਿੱਚ ਮਿਲਾਂਗਾ। ਵਿਸ਼ਵਾਸ ਚੁੱਪ ਸੀ। ਉਹ ਇਹਨਾਂ ਦੋਨਾਂ ਦੀਆਂ ਗੱਲਾਂ ਸੁਣ ਕੇ ਰੋਣ ਲੱਗਿਆ। ਦੋਨਾਂ ਨੇ ਉਸ ਨੂੰ ਪੁੱਛਿਆ, ਰੋ ਕਿਉਂ ਰਿਹਾ? ਤੂੰ ਵੀ ਦੱਸ, ਤੂੰ ਕਿੱਥੇ ਮਿਲੇਂਗਾ? ਤਾਂ ਵਿਸ਼ਵਾਸ ਨੇ ਉਦਾਸ ਹੋ ਕੇ ਕਿਹਾ, ਮੈਂ ਤਾਂ ਇੱਕ ਵਾਰ ਚਲਿਆ ਗਿਆ ਤਾਂ ਦੁਬਾਰਾ ਨਹੀਂ ਮਿਲਾਂਗਾ। ਜੀਵਨ ਵਿੱਚ ਹਰ ਚੀਜ਼ ਦਾ ਫਾਇਦਾ ਉਠਾਓ, ਪਰ ਕਿਸੇ ਦੇ ਵਿਸ਼ਵਾਸ ਦਾ ਫਾਇਦਾ ਕਦੇ ਨਾ ਉਠਾਓ।
ਜੋ ਮੁਫਤ ਹੈ, ਉਹੀ ਸਭ ਤੋਂ ਕੀਮਤੀ ਹੈ, ਜਿਵੇਂ ਨੀਂਦ, ਸ਼ਾਂਤੀ, ਆਨੰਦ, ਹਵਾ, ਪਾਣੀ, ਪ੍ਰਕਾਸ਼ ਤੇ ਸਭ ਤੋਂ ਜ਼ਿਆਦਾ ਕੀਮਤੀ ਹੈ ਸਾਡੇ ਸਾਹ। ਇੱਕ ਅੱਸੀ ਸਾਲ ਦੇ ਬਜ਼ੁਰਗ ਦਾ ਦਿਲ ਦਾ ਆਪਰੇਸ਼ਨ ਹੋਇਆ। ਬਿੱਲ ਆਇਆ ਅੱਠ ਲੱਖ ਰੁਪਏ ਤੇ ਬਿੱਲ ਨੂੰ ਵੇਖਦੇ ਹੀ ਬਜ਼ੁਰਗ ਰੋਣ ਲੱਗ ਪਿਆ। ਡਾਕਟਰ ਨੇ ਕਿਹਾ, "ਰੋਵੋ ਨਾ, ਅਸੀਂ ਬਿੱਲ ਨੂੰ ਥੋੜ੍ਹਾ ਘੱਟ ਕਰ ਦਿੰਦੇ ਹਾਂ।" ਤਾਂ ਬਜ਼ੁਰਗ ਨੇ ਜਵਾਬ ਦਿੱਤਾ ਕਿ ਬਿੱਲ ਤਾਂ ਬਹੁਤ ਘੱਟ ਹੈ, ਇਹ ਦਸ ਲੱਖ ਵੀ ਹੁੰਦਾ ਤਾਂ ਵੀ ਮੈਂ ਦੇ ਦਿੰਦਾ। ਹੰਝੂ ਤਾਂ ਇਸ ਲਈ ਆਏ ਕਿ ਜਿਸ ਪਰਮਾਤਮਾ ਨੇ ਅੱਸੀ ਸਾਲ ਇਸ ਦਿਲ ਨੂੰ ਸੰਭਾਲਿਆ, ਉਸਨੇ ਇੱਕ ਰੁਪਈਆ ਨਹੀਂ ਮੰਗਿਆ ਤੇ ਤੁਸੀਂ ਤਾਂ ਸਿਰਫ ਤਿੰਨ ਘੰਟੇ ਸੰਭਾਲਿਆ ਤੇ ਅੱਠ ਲੱਖ ਰੁਪਏ ਵਿੱਚ। ਵਾਹ ਮੇਰੇ ਈਸ਼ਵਰ, ਤੂੰ ਕਿੰਨਾ ਖਿਆਲ ਰੱਖਦਾ ਹੈ ਸਾਡਾ। ਭਰੋਸੇ ਤੇ ਟਿਕੀ ਹੋਈ ਹੈ ਇਹ ਜ਼ਿੰਦਗੀ, ਨਹੀਂ ਤਾਂ ਕੌਣ ਕਹਿੰਦਾ ਕਿ ਫਿਰ ਮਿਲਦੇ ਹਾਂ। ਕੁਝ ਜ਼ਿਆਦਾ ਖਵਾਇਸ਼ਾਂ ਨਹੀਂ ਐ ਜ਼ਿੰਦਗੀ ਤੇਰੇ ਤੋਂ, ਬਸ ਮੇਰਾ ਅਗਲਾ ਕਦਮ ਪਿਛਲੇ ਕਦਮ ਤੋਂ ਬਿਹਤਰ ਹੋਵੇ। ਜ਼ਿੰਦਗੀ 'ਚ ਬੇਸ਼ੱਕ ਹਰ ਮੌਕੇ ਦਾ ਫਾਇਦਾ ਉਠਾਓ, ਪਰ ਕਿਸੇ ਦੇ ਭਰੋਸੇ ਦਾ ਨਹੀਂ। ਦੁਨੀਆ ਦਾ ਸਭ ਤੋਂ ਵੱਡਾ ਸਬਕ ਇਹ ਵੀ ਹੈ ਕਿ ਸ਼ੌਂਕ ਦੀ ਉਮਰ ਵਿੱਚ ਹੀ ਥੋੜ੍ਹਾ ਸਬਰ ਸਿੱਖ ਲਿਆ ਜਾਵੇ। ਸੁਣਨਾ ਸਿੱਖ ਲਓ, ਬੋਲਣਾ ਤਾਂ ਸਭ ਨੂੰ ਆਉਂਦਾ ਹੈ। ਹੁੰਦੀਆਂ ਨੇ ਭੁੱਲਾਂ ਹਰ ਇੱਕ ਤੋਂ, ਪਰ ਕੁਝ ਜਾਣਦੇ ਨਹੀਂ ਤੇ ਕੁਝ ਮੰਨਦੇ ਨਹੀਂ। ਜੇਕਰ ਜਿਸਮ ਤੋਂ ਰੂਹ ਤੱਕ ਜਾਵੇ ਤਾਂ ਹਕੀਕਤ ਹੈ ਇਸ਼ਕ, ਜੇਕਰ ਰੂਹ ਤੋਂ ਰੂਹ ਤੱਕ ਜਾਵੇ ਤਾਂ ਇਬਾਦਤ ਹੈ ਇਸ਼ਕ। ਜਦੋਂ ਕੋਈ ਤੁਹਾਡੇ ਦਿਲ ਦੇ ਦਰਵਾਜ਼ੇ ਤੇ ਦਸਤਕ ਦਵੇ ਤਾਂ ਉਸੇ ਵਕਤ ਨਾ ਖੋਲ੍ਹ ਦੇਣਾ, ਕਿਉਂਕਿ ਕੁਝ ਲੋਕਾਂ ਦੀ ਆਦਤ ਬੱਚਿਆਂ ਜਿਹੀ ਹੁੰਦੀ ਹੈ, ਦਸਤਕ ਦੇ ਕੇ ਭੱਜ ਜਾਂਦੇ ਨੇ। ਜ਼ਿੰਦਗੀ ਦੇ ਹੱਥ ਨਹੀਂ ਹੁੰਦੇ, ਪਰ ਕਦੇ-ਕਦੇ ਤਾਂ ਅਜਿਹਾ ਥੱਪੜ ਮਾਰਦੀ ਹੈ ਕਿ ਪੂਰੀ ਉਮਰ ਯਾਦ ਰਹਿੰਦਾ ਹੈ। ਹਮੇਸ਼ਾ ਆਪਣਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਪਰਖਣ ਦੀ ਨਹੀਂ। ਸੁੱਖ ਤਾਂ ਸਵੇਰ ਦੀ ਤਰ੍ਹਾਂ ਹੁੰਦਾ ਹੈ, ਮੰਗਣ ਤੇ ਨਹੀਂ, ਜਾਗਣ ਤੇ ਮਿਲਦਾ ਹੈ। ਰਿਸ਼ਤੇ ਮਜ਼ਬੂਤ ਹੋਣੇ ਚਾਹੀਦੇ ਨੇ, ਮਜਬੂਰ ਨਹੀਂ। ਕੁਝ ਰਿਸ਼ਤੇ ਨਿੰਮ ਦੇ ਦਰਖਤ ਦੀ ਤਰ੍ਹਾਂ ਹੁੰਦੇ ਨੇ, ਪੱਤਿਆਂ 'ਚ ਭਾਵੇਂ ਕੜਵਾਹਟ ਹੁੰਦੀ ਹੈ, ਪਰ ਛਾਂ ਠੰਡੀ ਹੀ ਦਿੰਦੇ ਨੇ। ਮਿੱਤਰ ਉਹ ਹੈ ਜੋ ਤੁਹਾਡੇ ਅਤੀਤ ਨੂੰ ਸਮਝਦਾ ਹੈ, ਤੁਹਾਡੇ ਭਵਿੱਖ ਵਿੱਚ ਰੱਖਦਾ ਹੈ ਤੇ ਤੁਸੀਂ ਜਿਵੇਂ ਵੀ ਹੋ ਉਵੇਂ ਹੀ ਤੁਹਾਨੂੰ ਸਵੀਕਾਰ ਕਰਦਾ ਹੈ। ਸ਼ਾਂਤੀ ਦੀ ਇੱਛਾ ਹੋਵੇ ਤਾਂ ਪਹਿਲਾਂ ਇੱਛਾ ਨੂੰ ਸ਼ਾਂਤ ਕਰੋ।
ਵਕਤ ਕਹਿੰਦਾ ਹੈ, ਮੈਂ ਫਿਰ ਨਾ ਆਵਾਂਗਾ, ਮੈਨੂੰ ਖੁਦ ਨਹੀਂ ਪਤਾ ਕਿ ਤੈਨੂੰ ਹਸਾਵਾਂਗਾ ਜਾਂ ਰੁਲਾਵਾਂਗਾ। ਜਿਉਣਾ ਹੈ ਤਾਂ ਇਸ ਪਲ ਵਿੱਚ ਜੀ ਲੈ, ਕਿਉਂਕਿ ਮੈਂ ਕਿਸੇ ਵੀ ਹਾਲ ਇਸ ਪਲ ਨੂੰ ਅਗਲੇ ਪਲ ਤੱਕ ਰੋਕ ਨਹੀਂ ਪਾਵਾਂਗਾ। ਪ੍ਰਸੰਨਤਾ ਅਨਮੋਲ ਖਜ਼ਾਨਾ ਹੈ, ਛੋਟੀਆਂ-ਛੋਟੀਆਂ ਗੱਲਾਂ ਤੇ ਇਸ ਨੂੰ ਖਤਮ ਨਾ ਹੋਣ ਦਿਓ। ਆਪਣੀ ਜ਼ਿੰਦਗੀ ਨੂੰ ਏਦਾਂ ਜੀਓ ਕਿ ਰੱਬ ਨੂੰ ਪਸੰਦ ਆ ਜਾਓ, ਦੁਨੀਆ ਵਾਲਿਆਂ ਦੀ ਪਸੰਦ ਤਾਂ ਰੋਜ਼ ਬਦਲਦੀ ਹੈ। ਜਿਨ੍ਹਾਂ ਲੋਕਾਂ ਨੇ ਤੁਹਾਡਾ ਸੰਘਰਸ਼ ਦੇਖਿਆ ਹੈ, ਉਹੀ ਲੋਕ ਤੁਹਾਡੀ ਕਾਮਯਾਬੀ ਪਹਿਚਾਣਦੇ ਨੇ। ਬਾਕੀ ਲੋਕਾਂ ਦੇ ਲਈ ਤਾਂ ਤੁਸੀਂ ਸਿਰਫ ਭਾਗਾਂ ਵਾਲੇ ਵਿਅਕਤੀ ਹੀ ਹੋ। ਜੋ ਅੱਜ ਮੁਫਤ ਦੀ ਨਸੀਹਤ ਕਬੂਲ ਨਹੀਂ ਕਰੇਗਾ, ਉਸ ਨੂੰ ਕੱਲ੍ਹ ਮਹਿੰਗੇ ਦਾਮ ਵਿੱਚ ਅਫਸੋਸ ਖਰੀਦਣਾ ਪਵੇਗਾ। ਮਹਿਮਾਨ ਉਸ ਦੇ ਘਰ ਨਹੀਂ ਆਉਂਦੇ ਜਿਸ ਦਾ ਮਕਾਨ ਚੰਗਾ ਹੋਵੇ, ਮਹਿਮਾਨ ਤਾਂ ਉਸ ਦੇ ਘਰ ਆਉਂਦੇ ਨੇ ਜਿਸ ਦਾ ਮਨ ਚੰਗਾ ਹੋਵੇ। ਜੀਵਨ 'ਚ ਖੁਸ਼ ਉਹੀ ਵਿਅਕਤੀ ਰਹਿੰਦਾ ਜੋ ਆਪਣੇ ਅੰਦਰ ਦੀ ਖੋਜ ਪੜਤਾਲ ਕਰਦਾ ਹੈ, ਤੇ ਦੁਖੀ ਉਹੀ ਵਿਅਕਤੀ ਹੈ ਜੋ ਹਮੇਸ਼ਾ ਦੂਸਰਿਆਂ ਦੀ ਖੋਜ ਪੜਤਾਲ 'ਚ ਰਹਿੰਦਾ ਹੈ। ਜਿਸ ਦਾ ਜਿਹੋ ਜਿਹਾ ਚਰਿੱਤਰ ਹੁੰਦਾ ਹੈ, ਉਸ ਦਾ ਉਹੋ ਜਿਹਾ ਹੀ ਮਿੱਤਰ ਹੁੰਦਾ ਹੈ। ਸ਼ੁੱਧਤਾ ਤਾਂ ਵਿਚਾਰਾਂ ਵਿੱਚ ਹੁੰਦੀ ਹੈ, ਇਹ ਆਦਮੀ ਕਦੋਂ ਪਵਿੱਤਰ ਹੁੰਦਾ ਹੈ? ਝੁਕਣ ਨਾਲ ਰਿਸ਼ਤਾ ਗਹਿਰਾ ਹੋ ਜਾਵੇ ਤਾਂ ਝੁਕ ਜਾਓ, ਪਰ ਹਰ ਵਾਰ ਜੇਕਰ ਤੁਹਾਨੂੰ ਹੀ ਝੁਕਣਾ ਪਵੇ ਤਾਂ ਰੁਕ ਜਾਓ। ਇਨਸਾਨ ਵੀ ਕੀ ਚੀਜ਼ ਹੈ? ਦੌਲਤ ਕਮਾਉਣ ਲਈ ਸਿਹਤ ਖੋ ਦਿੰਦਾ ਹੈ ਤੇ ਸਿਹਤ ਨੂੰ ਵਾਪਸ ਪਾਉਣ ਲਈ ਦੌਲਤ ਖੋ ਦਿੰਦਾ ਹੈ। ਜਿੰਦਾ ਇਸ ਤਰ੍ਹਾਂ ਹੈ ਜਿਵੇਂ ਕਦੇ ਮਰੇਗਾ ਹੀ ਨਹੀਂ, ਤੇ ਮਰ ਇਸ ਤਰ੍ਹਾਂ ਜਾਂਦਾ ਜਿਵੇਂ ਕਦੀ ਜਿਉਂਦਾ ਹੀ ਨਹੀਂ ਸੀ। ਦਿਨ 'ਚ ਇੱਕ ਵਾਰ ਉਹਨਾਂ ਚੀਜ਼ਾਂ ਨੂੰ ਧੰਨਵਾਦ ਜ਼ਰੂਰ ਦਿਓ ਜੋ ਪ੍ਰਕਿਰਤੀ ਨੇ ਸਾਨੂੰ ਮੁਫਤ ਵਿੱਚ ਦਿੱਤਾ। ਹਮੇਸ਼ਾ ਯਾਦ ਰੱਖਣਾ, ਸ਼ੁਕਰਾਨਾ ਕਰਨਾ ਹੀ ਖੁਸ਼ੀਆਂ ਦੀ ਚਾਬੀ ਹੈ। ਪ੍ਰਕਿਰਤੀ ਦੀਆਂ ਦਿੱਤੀਆਂ ਅਨਮੋਲ ਚੀਜ਼ਾਂ ਦਾ ਕਰੋੜਾਂ ਵਾਰ ਧੰਨਵਾਦ। ਫਿਰ ਮਿਲਦੇ ਹਾਂ ਦੋਸਤੋ।